Audio Jungle.
ਔਰ ਮੈਂ ਆਪਣੇ ਭੋਏ ਹਲਕੇ ਦੇ ਲੋਕਾਂ ਨੂੰ ਵਧਾਈ ਦਿੰਦਾ ਤੇ ਮੇਰੇ ਜਿਹੜੇ ਪੰਜ ਐਮਸੀ ਜਿੱਤੇ ਆ, ਵਧੀਆ ਤਰੀਕੇ ਦੇ ਨਾਲ ਉੱਥੋਂ ਦੇ ਨਗਰ ਪੰਚਾਇਤ ਦੇ ਲੋਕਾਂ ਨੇ ਜਿਤਾਏ ਨੇ। ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ, ਬਾਬੇ ਨਾਨਕ ਦਾ ਮੇਰੇ ਕਾਂਗਰਸ ਪਾਰਟੀ ਦੇ ਸਿਪਾਹੀਆਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ। ਸਾਰੇ ਹੀ ਕਾਂਗਰਸ ਪਾਰਟੀ ਦੇ ਜਿਹੜੇ ਮੇਰੇ ਸਿਪਾਹੀ ਨੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਮੈਂ ਇਹ ਗੱਲ ਜ਼ਰੂਰ ਕਹਾਂਗਾ, ਸੱਚ ਔਰ ਬੁਰਾਈ ਦੀ ਜਿੱਲੇ ਲੜਾਈ ਹੁੰਦੀ ਹੈ, ਇਤਿਹਾਸ ਗਵਾਹ ਹੈ। ਹਮੇਸ਼ਾ ਜਿੱਤ ਜਿਹੜੀ ਹੈ ਸੱਚਾਈ ਦੀ ਹੁੰਦੀ ਹੈ, ਝੂਠ ਜਿਹੜਾ ਮੂੰਹ ਭਰ ਨਹੀਂ ਡਿੱਗਦਾ।